ਜੇ ਸਿੱਖ ਗੁਰੂ ਨੂੰ ਪਿਆਰ ਕਰਦਾ ਹੋਵੇ, ਇੱਕ ਦਿਨ ਵੀ ਸਾਲ ਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਯਾਦ ਤੋਂ ਬਿਨਾਂ ਨਹੀਂ ਗੁਜ਼ਰਨਾ ਚਾਹੀਦਾ। ਮੈਂ ਬੜੀ ਵਾਰ ਅਰਜ਼ ਕਰਦਾ ਹੁੰਨਾ, ਜਿਹੜਾ ਆਪਣੇ ਆਪ ਨੂੰ ਸਿੱਖ ਖਵਾਉਂਦਾ ਹੈ, ਜਿਹੜਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਖਵਾਉਂਦਾ ਹੈ, ਉਹਦੀ ਦਿਨ ਦੀ ਸ਼ੁਰੂਆਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨਾਂ ਦੇ ਨਾਲ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਸਾਡੇ ਬੈੱਡ ਦੇ ਉੱਤੇ ਚਾਹ ਆ ਜਾਏ, ਬੈੱਡ ਤੇ ਬੈਠਿਆਂ ਨੂੰ ਰੋਟੀ ਪਾਣੀ ਆ ਜਾਏ। ਨਹੀਂ, ਸਵੇਰੇ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰੋ। ਸਭ ਤੋਂ ਪਹਿਲਾਂ ਤੁਹਾਡਾ ਕਰਮ ਹੋਣਾ ਚਾਹੀਦਾ, ਗੁਟਕਾ ਸਾਹਿਬ ਫੜੋ ਤੇ ਜਪਜੀ ਸਾਹਿਬ ਦੀ ਬਾਣੀ ਵਿੱਚ ਜੁੜੋ। ਇਹ ਸਿੱਖ ਦਾ ਪਹਿਲਾ ਫਰਜ਼ ਹੋਣਾ ਚਾਹੀਦਾ। ਅੱਜ ਸਾਡੇ ਘਰਾਂ ਵਿੱਚੋਂ ਬਾਣੀ ਗਾਇਬ ਹੋ ਗਈ ਜੀ। ਜੇ ਬਾਣੀ ਗਾਇਬ ਹੋਈ ਹੈ ਤੇ ਅੱਜ ਜੋ ਸਾਡੇ ਘਰਾਂ ਦੇ ਹਾਲਾਤ ਹੈ, ਬਣੇ ਵੀ ਇਸੇ ਕਰਕੇ ਹੀ ਹੈ। ਅੱਜ ਹਰ ਕੋਈ ਦੁਖੀ ਹੈ, ਹਰ ਕੋਈ ਚਾਹੁੰਦਾ ਮੈਂ ਸੁੱਖਾਂ ਵਿੱਚ ਪ੍ਰਵੇਸ਼ ਹੋ ਜਾਵਾਂ, ਹਰ ਕੋਈ ਚਾਹੁੰਦਾ ਮੇਰੀ ਜ਼ਿੰਦਗੀ ਵਿੱਚ ਸੁੱਖ ਆ ਜਾਣ, ਮੇਰੀ ਜ਼ਿੰਦਗੀ ਵਿੱਚ ਦੁੱਖ ਕਿਉਂ ਆਏ ਹੈ। ਅੱਜ ਸਭ ਤੋਂ ਵੱਡਾ ਰੋਗ ਚਿੰਤਾ ਦਾ ਰੋਗ ਸਭ ਨੂੰ ਲੱਗਿਆ ਹੋਇਆ ਜੀ। ਵਿਦੇਸ਼ਾਂ ਦੀ ਧਰਤੀ ਤੇ ਜਾਈਦਾ ਹੈ, ਆ ਹੁਣੇ ਮੌਂਟਰੀਅਲ ਦੀ ਧਰਤੀ ਤੋਂ, ਕੈਨੇਡਾ ਦੀ ਧਰਤੀ ਤੋਂ ਆਏ ਆ, ਥੋੜਾ ਹੀ ਸਮਾਂ ਹੋਇਆ ਹੈ। ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵੇਖਿਆ 100 ਚੋਂ 80% ਲੋਕ ਚਿੰਤਾ ਦੀ ਮੰਜੀ ਤੇ ਸੌਂਦੇ ਐ, ਸੋਹਣੇ ਬੈੱਡਾਂ ਤੇ ਨਹੀਂ ਸੌਂਦੇ। ਹਰ ਇੱਕ ਨੂੰ ਇਹੀ ਚਿੰਤਾ ਲੱਗੀ ਐ, ਮੇਰਾ ਕੰਮ ਕਾਰ ਕਿਵੇਂ ਵਧੀਆ ਚੱਲੇ, ਮੈਨੂੰ ਰੋਟੀ ਪਾਣੀ ਵਧੀਆ ਮਿਲਣੀ ਚਾਹੀਦੀ ਹੈ। ਚਿੰਤਾ ਹੈ ਨਾ ਜੀ। ਪਰ ਜੇ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਆਓਗੇ, ਕੇਵਲ ਤੇ ਕੇਵਲ ਗੁਰੂ ਹੈ ਜਿਹੜਾ ਚਿੰਤਾ ਦਾ ਰੋਗ ਹਟਾਉਂਦਾ ਹੈ। ਵੱਡੇ ਤੋਂ ਵੱਡੇ ਡਾਕਟਰ ਨੂੰ ਜਾ ਕੇ ਆਖੋ, ਡਾਕਟਰ ਸਾਹਿਬ ਮੈਨੂੰ ਚਿੰਤਾ ਦਾ ਰੋਗ ਲੱਗਾ ਹੈ, ਡਾਕਟਰ ਤੁਹਾਨੂੰ ਨੀਂਦ ਦੀ ਗੋਲੀ ਦੇ ਸਕਦਾ ਹੈ। ਨੀਂਦ ਦੀ ਗੋਲੀ ਦੇ ਨਾਲ ਤੁਹਾਡੀ ਰਾਤ ਵਧੀਆ ਨਿਕਲ ਸਕਦੀ ਹੈ, ਪਰ ਜਦੋਂ ਦੂਜੇ ਦਿਨ ਉੱਠੋਗੇ ਚਿੰਤਾ ਮੋਹਰੇ ਫਿਰ ਤਿਆਰ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮਹਿ ਜੰਤ ਉਪਾਏ ਕੈ ਤਿਨਾ ਪੇ ਰੋਜੀ ਦੇ। ਉਹ ਤਾਂ ਜਲ ਵਿੱਚ ਵੀ ਜੀਵ ਜੰਤੂਆਂ ਨੂੰ ਰੋਜੀ ਦੇ ਰਿਹਾ ਜੀ। ਬਾਣੀ ਵਿੱਚ ਤੁਸੀਂ ਹਰ ਰੋਜ਼ ਪੜ੍ਹਦੇ ਹੋ, ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜਿਉ ਪਰਿਆ, ਸੈਲ ਪੱਥਰ ਮਹਿ ਜੰਤ ਉਪਾਏ ਤਾ ਕਾ ਰਿਜਕ ਆਗੇ ਕਰ ਧਰਿਆ। ਗੁਰਮੁਖੋ, ਦੋ ਚੀਜ਼ਾਂ ਰੱਬ ਨੇ ਸਾਨੂੰ ਸਾਡੇ ਜਨਮ ਤੋਂ ਪਹਿਲਾਂ ਦਿੱਤੀਆਂ ਹੋਈਆਂ। ਸੁਣਿਓ ਧਿਆਨ ਦੇ ਨਾਲ।
ਦੋ ਚੀਜ਼ਾਂ ਪ੍ਰਮਾਤਮਾ ਨੇ ਸਾਨੂੰ ਸਾਡੇ ਜਨਮ ਤੋਂ ਪਹਿਲਾਂ, ਦੁਨੀਆ ਤੇ ਆਉਣ ਤੋਂ ਪਹਿਲਾਂ ਦੇ ਦਿੱਤੀਆਂ। ਪਹਿਲੇ ਨੰਬਰ ਤੇ ਰਿਜ਼ਕ। ਸਾਡਾ ਰਿਜ਼ਕ ਰੱਬ ਨੇ ਲਿਖਿਆ ਹੋਇਆ ਹੈ। ਬਾਣੀ ਕਹਿੰਦੀ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਇਹ ਸੱਚ ਹੈ ਜੀ, ਜਿੱਥੇ ਸਾਡੇ ਦਾਣੇ ਖਿਲਰੇ ਆ ਸਾਨੂੰ ਜਾਣਾ ਹੀ ਪਏਗਾ। ਦੁਨੀਆ ਦੀ ਵੱਡੀ ਤੋਂ ਵੱਡੀ ਤਾਕਤ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰੇ, ਪਰ ਤੁਸੀਂ ਉੱਥੇ ਪਹੁੰਚੋਗੇ, ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਜਿੱਥੇ ਤੁਹਾਡੇ ਦਾਣੇ ਲਿਖੇ ਆ ਤੁਸੀਂ ਜਾਓਗੇ। ਰਿਜ਼ਕ ਦੀ ਚਿੰਤਾ ਮਹਾਰਾਜ ਕਹਿੰਦੇ ਛੱਡ ਦੇ, ਰਿਜ਼ਕ ਦੀ ਚਿੰਤਾ ਤੂੰ ਆਪਣੇ ਪ੍ਰਮਾਤਮਾ ਤੇ ਛੱਡ ਦੇ, ਰੱਬ ਤੇ ਛੱਡ ਦੇ। ਰਿਜ਼ਕ ਤੇਰਾ ਉਹਨੇ ਪਹਿਲੇ ਲਿਖਿਆ ਹੋਇਆ। ਪਹਿਲੇ ਨੰਬਰ ਤੇ ਰਿਜ਼ਕ ਹੈ, ਦੂਜੇ ਨੰਬਰ ਤੇ ਪਰਮਾਤਮਾ ਨੇ ਸਾਡੀ ਮੌਤ ਪਹਿਲਾਂ ਲਿਖੀ ਹੋਈ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਮੌਤ ਦੀ ਵੀ ਚਿੰਤਾ ਨਾ ਕਰਿਆ ਕਰ, ਮਰਨ ਲਿਖਾਏ ਮੰਡਲ ਮੈਂ ਆਏ। ਆਪਾਂ ਜਿੰਨੇ ਬੈਠੇ ਆ ਸਾਰੇ ਮਰਨਾ ਲਿਖਾ ਕੇ ਆਏ ਆ। ਅੱਜ ਸਭ ਤੋਂ ਵੱਡਾ ਜੇ ਚਿੰਤਾ ਦਾ ਰੋਗ ਹੈ, ਇੱਕ ਰਿਜ਼ਕ ਦਾ ਤੇ ਇੱਕ ਮੌਤ ਦਾ। ਹਰ ਕੋਈ ਚਾਹੁੰਦਾ ਮੇਰੀ ਉਮਰ ਲੰਬੀ ਹੋਵੇ, ਮੇਰੇ ਵਰਗੇ ਨੂੰ ਸ਼ੂਗਰ ਦੀ ਬਿਮਾਰੀ ਹੋ ਜੇ, ਭੱਜਾ ਡਾਕਟਰ ਕੋਲ ਜਾਂਦਾ, ਡਾਕਟਰ ਸਾਹਿਬ ਗੋਲੀ ਲਾ ਦਿਓ ਕਿਤੇ ਮੈਂ ਮਰ ਨਾ ਜਾਵਾਂ। ਮੇਰੇ ਵਰਗੇ ਨੂੰ ਹਾਰਟ ਦੀ ਪ੍ਰੋਬਲਮ ਆ ਜੇ, ਡਾਕਟਰ ਕੋਲ ਭੱਜਾ ਜਾਂਦਾ ਹੈ, ਡਾਕਟਰ ਸਾਹਿਬ ਗੋਲੀ ਲਾ ਦਿਓ ਕਿਤੇ ਮੈਂ ਮਰ ਨਾ ਜਾਵਾਂ। ਜਾਓ, ਚੰਗੀ ਗੱਲ ਹੈ। ਪਰ ਮਹਾਰਾਜ ਕਹਿੰਦੇ ਵੈਦਾਂ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਦਵਾਈ ਡਾਕਟਰ ਕੋਲ ਜ਼ਰੂਰ ਲਓ, ਪਰ ਦਵਾਈ ਦੇ ਨਾਲ ਨਾਲ ਜੇ ਰੱਬ ਦਾ ਨਾਮ ਹੋਏਗਾ, ਦਵਾਈ ਸਹਿਜੇ ਆਰਾਮ ਕਰੇਗੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਬੜੇ ਇਹੋ ਜਿਹੇ ਲੋਕ ਹੈ ਜਿਹੜੇ ਦਵਾਈਆਂ ਖਾਂਦੇ ਆਰਾਮ ਹੀ ਨਹੀਂ ਆਉਂਦਾ ਜੀ। ਕਿਉਂ ਨਹੀਂ ਆਉਂਦਾ? ਮੈਂ ਗੱਲ ਦੁਬਾਰਾ ਉੱਥੇ ਲੈ ਕੇ ਆਵਾਂ, ਸਾਡੇ ਘਰਾਂ ਵਿੱਚ ਅੱਜ ਬਾਣੀ ਨਹੀਂ ਹੈ। ਅੱਜ ਦਾ ਬੰਦਾ ਇਹ ਸੋਚਦਾ ਮੇਰੇ ਕੋਲ ਵੱਧ ਮਾਇਆ ਆ ਜਾਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੀ ਸੋਚੀ ਜਾਂਦੇ ਆ, ਦੂਜੇ ਦੀ ਜੇਬ ਵਿੱਚ ਜਿਹੜੀ ਪਈ ਮਾਇਆ ਮੇਰੀ ਜੇਬ 'ਚ ਆ ਜਾਏ, ਮੈਨੂੰ ਕੁਝ ਵੀ ਕਰਨਾ ਪਏ। ਸੋਚਦੇ ਹੋ ਨਾ ਜੀ? ਹਰ ਕੋਈ ਚਾਹੁੰਦਾ, ਮੈਂ ਵੀ ਇਹੀ ਚਾਹੁੰਦਾ ਮੇਰੇ ਕੋਲ ਵੱਧ ਮਾਇਆ ਹੋਵੇ, ਵੱਡੀਆਂ ਵੱਡੀਆਂ ਕੋਠੀਆਂ ਪੈ ਜਾਣ। ਮਹਾਰਾਜ ਕਹਿੰਦੇ ਸਿੱਖਾ ਤੇਰੇ ਕੋਲ ਵੱਧ ਮਾਇਆ ਹੋਵੇ ਚੰਗੀ ਗੱਲ ਹੈ, ਤੇਰੀ ਵੱਡੀ ਕੋਠੀ ਹੋਵੇ ਚੰਗੀ ਗੱਲ ਹੈ, ਤੇਰੇ ਕੋਲ ਵਧੀਆ ਕਾਰ ਹੋਵੇ ਚੰਗੀ ਗੱਲ ਹੈ, ਪਰ ਇਹਨਾਂ ਚੀਜ਼ਾਂ ਦੇ ਨਾਲ ਨਾਲ ਤੇਰੇ ਕੋਲ ਰੱਬ ਦਾ ਨਾਮ ਹੋਵੇ ਤੇ ਬਹੁਤ ਚੰਗੀ ਗੱਲ ਹੈ। ਆਖੋ ਸਤਨਾਮ ਤੇਰੇ ਕੋਲ ਰੱਬ ਦਾ ਨਾਮ ਜ਼ਰੂਰ ਹੋਣਾ ਚਾਹੀਦਾ ਹੈ।
ਸ਼੍ਰੀ ਵਾਹਿਗੁਰੂ।
ਗੁਰੂ ਕਿਤੇ ਨਹੀਂ ਚਾਹੁੰਦਾ ਮੇਰਾ ਸਿੱਖ ਗਰੀਬ ਹੋਵੇ, ਮਹਾਰਾਜ ਕਹਿੰਦੇ ਮੇਰਾ ਸਿੱਖ ਅਮੀਰ ਹੋਵੇ। ਜਿਹੜੇ ਗੁਰੂ ਦੇ ਸਿਰ ਤੇ 1.25 ਲੱਖ ਦੀ ਕਲਗੀ ਸਜਦੀ ਸੀ ਉਸ ਸਮੇਂ ਤੇ, ਉਹ ਗੁਰੂ ਦੇ ਸਿੱਖ ਗਰੀਬ ਹੋਣੇ ਚਾਹੀਦੇ ਹੈ? ਨਹੀਂ, ਅਮੀਰ ਹੋਣੇ ਚਾਹੀਦੇ। ਚੰਦਨ ਦੀ ਚੌਂਕੀ ਤੇ ਸਤਿਗੁਰ ਪੈਰ ਰੱਖਣ ਵਾਲੇ ਉਹ ਗੁਰੂ ਦੇ ਸਿੱਖ ਜ਼ਰੂਰ ਅਮੀਰ ਹੋਣੇ ਚਾਹੀਦੇ ਐ, ਪਰ ਅਮੀਰ ਹੋਣ ਦੇ ਨਾਲ ਨਾਲ ਉਹ ਗੁਰੂ ਦੇ ਸਿੱਖਾਂ ਕੋਲ ਬਾਣੀ ਜ਼ਰੂਰ ਹੋਣੀ ਚਾਹੀਦੀ।